ਤੁਹਾਨੂੰ ਨਾ ਮੈਂ ਐਟਮਾਂ ਦਿਖਾ ਦਿੰਦਾ ਜਿਹੜਾ ਕਬੂਤਰਾਂ ਦਾ ਸਮਾਨ ਆਪਣੇ ਕੋਲ ਹਲੇ ਹੈਗਾ ਜੀ, ਠੀਕ ਹੈ ਨਾ। ਪਹਿਲਾਂ ਘਰੇ ਦਿਖਾ ਦਿੰਦਾ ਸਟੋਰ 'ਚ। ਆਹ ਤਾਂ ਜੀ ਨੈੱਟ ਜਾਲ ਮਿਲ ਜਾਣਗੇ, ਟਰੇਆਂ ਜਿੱਦਾਂ ਮਰਜ਼ੀ ਤੁਸੀਂ ਲੈ ਲਿਓ, ਟਰੇਆਂ ਵਾਧੂ ਨੇ, ਇੱਦਾਂ ਦੇ ਕੱਪ ਵਾਧੂ ਨੇ, ਤੁਸੀਂ ਜਿੱਦਾਂ ਮਰਜ਼ੀ ਦਾ ਲੈ ਲਿਓ, ਠੀਕ ਹੈ ਨਾ। ਆਹ ਹੋ ਗਏ ਜੀ ਟੋਕਰੀਆਂ ਹੋ ਗਈਆਂ ਅਲੱਗ ਅਲੱਗ ਤਰ੍ਹਾਂ ਦੀਆਂ, ਵੀਹ ਰੁਪਏ ਤੋਂ ਸਟਾਰਟਿੰਗ ਹੈ, ਠੀਕ ਹੈ ਨਾ। ਸਪੈਸ਼ਲ ਕਬੂਤਰਾਂ ਵਾਸਤੇ ਵੀ ਹਾਂ, ਹੋਰ ਵੀ ਹੈ, ਵਧੀਆ ਵਧੀਆ ਵੀ ਹੈ ਜੀ, ਠੀਕ ਹੈ ਨਾ, ਜਿੱਦਾਂ ਮਰਜ਼ੀ ਦੀ ਲੈ ਲਿਓ। ਆਹ ਟੋਕਰੀਆਂ, ਠੀਕ ਹੈ ਨਾ। ਉਸ ਤੋਂ ਬਾਅਦ ਡਰਿੰਕਰ ਲੀਟਰ ਵਾਲੇ, ਦੋ ਲੀਟਰ ਵਾਲੇ, ਪੰਜ ਲੀਟਰ ਵਾਲੇ, ਦਸ ਲੀਟਰ ਵਾਲੇ, ਜਿੱਦਾਂ ਮਰਜ਼ੀ ਦਾ ਲੈ ਲਓ ਤੁਸੀਂ ਡਰਿੰਕਰ ਜਿਹੜਾ ਮਰਜ਼ੀ, ਠੀਕ ਹੈ ਨਾ। ਉਸ ਤੋਂ ਬਾਅਦ ਦਾਣੇ ਦੂਣਿਆਂ ਵਾਸਤੇ ਸਾਰਾ ਹੀ ਮਿਲ ਜੂਗਾ ਜੀ, ਆਹ ਮਿਲ ਜੂਗਾ, ਠੀਕ ਹੈ ਨਾ। ਇੱਦਾਂ ਦੇ ਸਮਾਨ ਬਹੁਤ ਮਿਲ ਜੂਗਾ। ਬਾਕੀ ਤੁਸੀਂ ਟਰੇਆਂ ਟਰੇਆਂ ਜਿੱਦਾਂ ਮਰਜ਼ੀ ਦੀਆਂ, ਐਟੋਮੈਟਿਕ ਟਰੇਆਂ ਲੈ ਲਓ ਜੀ, ਜਿੱਦਾਂ ਮਰਜ਼ੀ ਟਰੇਆਂ ਲੈ ਲਓ ਜੀ, ਪਲਾਸਟਿਕ ਦੀ, ਲੋਹੇ ਦੀ, ਸਾਰੀਆਂ, ਠੀਕ ਹੈ ਨਾ। ਲੱਕੜੀ ਦੀ ਡੋਲੀਆਂ ਜੀ, ਠੀਕ ਹੈ ਨਾ। ਬਾਹਰ ਤੁਹਾਨੂੰ ਲੋਹੇ ਦੀ ਵੀ ਦਿਖਾ ਦੂੰਗਾ ਜੀ, ਲੱਕੜੀ ਦੀ ਛਤਰੀਆਂ, ਕੱਪੜਾ ਕੱਪੜਾ ਜਿੱਦਾਂ ਮਰਜ਼ੀ, ਟਰੇਆਂ ਦੂਜੀਆਂ ਆਪਣਾ ਡੋਲੀ 'ਚ ਪਾਉਣ ਵਾਲੀਆਂ, ਰੰਗ, ਠੀਕ ਹੈ ਨਾ, ਤਿੰਨ ਫੁੱਟੀ ਟਰੇਆਂ, ਆਹ ਸਰਿੰਜਾਂ ਵੱਡੇ ਮੂੰਹ ਵਾਲੀਆਂ ਜੀ। ਆਹ ਫੁੱਲ ਬਾਕਸ ਪਏ ਨੇ, ਭਰੇ ਹੋਏ ਨੇ। ਆਹ ਦੇਖੋ ਜੀ ਕਿੱਡੇ ਬਾਕਸ ਫੁੱਲ ਨੇ, ਆਹ ਦੇਖੋ, ਇਹਨਾਂ 'ਚ ਇੱਦਾਂ ਬਾਕਸਾਂ 'ਚ ਪਈਆਂ ਨੇ ਸਰਿੰਜਾਂ। ਬਾਕੀ ਟਰੇਆਂ, ਬਿੱਠਾਂ ਚੱਕਣ ਵਾਲੇ ਖੁਰਚਣੇ, ਸਾਰੀ ਆਈਟਮ ਮਿਲ ਜੂਗੀ। ਆਹ ਬੋਰਿਆਂ 'ਚ ਮਾਲ ਬਹੁਤ ਭਰਿਆ ਹੋਇਆ ਦੇਖੋ ਜੀ, ਠੀਕ ਹੈ ਨਾ। ਉੱਧਰ ਵਾਧੂ ਪਿਆ ਮਾਲ। ਬਿੱਠਾਂ ਬੁੱਠਾਂ ਚੱਕਣ ਵਾਸਤੇ ਸਾਰਾ ਕੁਛ, ਸਫਾਈ ਵਾਸਤੇ ਆਹ ਟਰੇਆਂ ਜੀ, ਤਿੰਨ ਤਿੰਨ ਫੁੱਟ ਦੀਆਂ ਵਾਧੂ ਪਈਆਂ ਨੇ। ਆਹ ਦੂਜੀਆਂ ਟਰੇਆਂ ਜੀ, ਘੁੰਮਣ ਵਾਲੀ ਟਰੇਆਂ, ਐਟੋਮੈਟਿਕ ਟਰੇਆਂ ਸਾਨੂੰ ਸਾਰੀਆਂ ਮਿਲ ਜੂਗੀਆਂ ਜੀ, ਠੀਕ ਹੈ ਨਾ ਜੀ। ਆਹ ਟਰੇ ਬਹੁਤ ਵਧੀਆ ਜੀ, ਤੁਸੀਂ ਡਿਲੀਵਰੀ ਵੀ ਕਰਾ ਸਕਦੇ ਹੋ। ਆਹ ਟਰੇਆਂ ਜੀ ਬਹੁਤ ਵਧੀਆ ਜੀ, ਦਾਣਾ ਪਾਣੀ ਪੈ ਜਾਂਦਾ, ਠੀਕ ਹੈ ਨਾ। ਉੱਪਰੋਂ ਦਾਣਾ ਪਾਓ ਜੀ, ਨੀਚੇ ਚੁਗਣਾ ਹੁੰਦਾ ਜੀ। ਬਾਕੀ ਗੋਲ ਪਿੰਜਰੇ, ਪਿੰਜਰਿਆਂ ਦਾ ਕੱਪੜਾ ਬਣਵਾ ਸਕਦੇ ਹੋ, ਕੱਪੜਾ ਛਤਰੀਆਂ ਦਾ ਵੀ ਬਣਵਾ ਸਕਦੇ ਹੋ ਆਪਣੇ ਤੋਂ। ਆਹ ਇੱਦਾਂ ਦੇ ਕਬੂਤਰ ਬੈਠਣ ਵਾਲੇ ਆਹ ਵਾਧੂ ਮਿਲ ਜਾਣਗੇ ਜੀ, ਠੀਕ ਹੈ ਨਾ ਜੀ। ਮੈਂ ਤੁਹਾਨੂੰ ਡੋਲੀਆਂ 'ਤੇ ਨਜ਼ਰ ਪਵਾ ਦਿੰਦਾ। ਆਹ ਲੋਹੇ ਦੀ ਡੋਲੀਆਂ ਜੀ, ਆਹ ਦੇਖੋ ਇੱਕ ਕਿੱਡੀ ਕਿੱਡੀਆਂ, ਠੀਕ ਹੈ ਨਾ। ਅੰਦਰ ਖਾਨਾ ਦੇਖੋ ਜੀ। ਬਾਕੀ ਤਿੰਨ ਖਾਨੇ ਵਾਲੀਆਂ ਆਹ ਦੇਖੋ ਜੀ, ਤਿਆਰ ਹੋਈ ਜਾਂਦੀਆਂ। ਬਾਕੀ ਕਬੂਤਰ ਟੋਕਰਿਆਂ ਵਾਲੇ ਸਟੈਂਡ, ਕੰਧਾਂ 'ਚ ਲੱਗਣ ਵਾਲੇ ਪੋਰ, ਆਹ ਡੋਲੀਆਂ ਦੇਖੋ ਜੀ ਤਿਆਰ ਹੋਈਆਂ, ਕਲਰ ਹੋਣਾ ਜੀ ਸਾਰਾ ਜੀ, ਕਲਰ ਹੋ ਕੇ ਟਰੇਆਂ ਟਰੂਆਂ ਪੈ ਕੇ ਆਹ ਡੋਲੀਆਂ ਜੀ, ਠੀਕ ਹੈ ਨਾ ਜੀ। ਮੈਂ ਤੁਹਾਨੂੰ ਹੁਣ ਜਿਹੜਾ ਦੂਜੀ ਸਾਈਡ ਸਟੋਰ 'ਚ ਮਾਲ ਪਿਆ ਜੀ, ਉਹ ਵੀ ਤੁਹਾਨੂੰ ਦਿਖਾ ਦਿੰਦਾ। ਚੱਲਦੇ ਹਾਂ ਦੂਜੀ ਸਾਈਡ।
ਆਪਾਂ ਜੀ ਦੂਜੀ ਜਗ੍ਹਾ ਆ ਗਏ ਹੁਣ। ਸਮਾਨ ਕਿਉਂਕਿ ਵਾਧੂ ਸਮਾਨ ਹੁੰਦਾ ਜੀ, ਇੱਕ ਜਗ੍ਹਾ ਰੱਖਿਆ ਨਹੀਂ ਜਾਂਦਾ, ਕਿਉਂਕਿ ਕਬੂਤਰਾਂ ਦਾ ਸਮਾਨ ਇੰਨਾ ਜੀ, ਕੁਛ ਬੈੱਡਾਂ 'ਚ ਪਿਆ, ਕੱਪੜਾ ਪਿਆ, ਹੋਰ ਲੰਮਾ ਲੰਮਾ ਬਹੁਤ ਕੁਛ ਪਿਆ। ਇਕੱਲੀ ਇਕੱਲੀ ਚੀਜ਼ ਦਿਖਾਉਣੀ ਵੀ ਬਾਹਲੀ ਔਖੀ ਹੈ ਜੀ। ਆਹ ਪਿੰਜਰੇ ਦੇਖੋ ਜੀ, ਟੋਕਰੇ ਵਾਲੇ ਵਧੀਆ ਟਾਕੀ ਟੁੱਕੀ ਲੱਗੇ ਆ, ਹਲਕੇ ਪਿੰਜਰੇ ਵਧੀਆ। ਤੁਸੀਂ ਟਾਕੀ ਦੇਖੋ ਜੀ, ਜੰਦੇ ਕੁੰਡੇ ਵਾਲੀ ਟਾਕੀ ਹੈ ਜੀ, ਜੰਦਾ ਲੱਗ ਜਾਂਦਾ ਜੀ, ਠੀਕ ਹੈ ਨਾ ਜੀ, ਜੰਦਾ ਲੱਗ ਜੂ ਇੱਥੇ। ਆ ਵਧੀਆ ਛਤਰੀਆਂ, ਗੋਲ ਪਿੰਜਰੇ, ਸਿੰਪਲ ਪਿੰਜਰੇ। ਆਹ ਤੁਹਾਨੂੰ ਦਿਖਾ ਦੇ ਢਾਂਗੇ, ਕੱਪੜਾ ਜਿਹੜਾ ਮਰਜ਼ੀ। ਮੈਂ ਕਿਹਾ ਇੱਦਾਂ ਦੀ ਕੋਈ ਵੀ ਆਈਟਮ ਨਹੀਂ ਹੈ ਜਿਹੜੀ ਆਪਣੇ ਕੋਲ ਨਹੀਂ ਮਿਲੂਗੀ, ਹੋਣੀ ਚਾਹੀਦੀ ਆ, ਕਿਉਂਕਿ ਮੁੱਕ ਬਾਹਲੀ ਛੇਤੀ ਜਾਂਦੀ ਆ, ਪਰ ਆਈਟਮ ਸਾਰੀ ਹੁੰਦੀ ਹੈ ਜੀ। ਛੋਟੀਆਂ ਟਰੇਆਂ, ਵੱਡੀਆਂ ਟਰੇਆਂ, ਸਾਰਾ ਕੁਛ ਹੀ। ਡਰਿੰਕਰ ਤਿੰਨ ਲੀਟਰ, ਪੰਜ ਲੀਟਰ, ਬੋਰਿਆਂ 'ਚ ਮਾਲ ਭਰਿਆ ਹੋਇਆ ਜੀ। ਆਹ ਦੇਖੋ ਜੀ, ਆਹ ਚੱਕਣ ਵਾਸਤੇ, ਬਿੱਠਾਂ ਮੁੱਠਾਂ ਸਾਫ਼ ਕਰਨ ਵਾਸਤੇ, ਓਨਲੀ ਸੌ ਡੇਢ ਸੌ ਰੁਪਏ ਦੀ ਆਈਟਮ ਹੈ ਜੀ, ਕੋਈ ਐ ਨਹੀਂ ਹੈ ਜੀ ਮਹਿੰਗੇ। ਤਿੰਨ ਲੀਟਰ ਦੇ ਡਰਿੰਕਰ ਬੋਰਿਆਂ 'ਚ ਮਾਲ ਪਿਆ ਜੀ, ਠੀਕ ਹੈ ਨਾ। ਪੰਜ ਲੀਟਰ ਦੇ ਡਰਿੰਕਰ, ਹੋਰ ਬਹੁਤ ਕੁਛ ਹੁੰਦਾ ਜੀ, ਪਲਾਸਟਿਕ ਦਾ ਬਾਹਲਾ ਸਮਾਨ। ਫਿਰ ਤੁਹਾਨੂੰ ਦਵਾਈਆਂ ਬੂਟੀਆਂ, ਸਪਲੀਮੈਂਟ, ਮੈਡੀਬੋਮ, ਹੋਰ ਹੋਰ ਵੀ ਦਵਾਈਆਂ ਸਾਰੀਆਂ। ਆਹ ਦੇਖੋ ਜੀ, ਮੈਡੀਬੋਮ ਖੁੱਲ੍ਹੀਆਂ ਔਰ ਬੰਦ ਵੀ ਮਿਲ ਜੂਗੀਆਂ। ਆਹ ਘਰੇ ਵੀ ਵਾਧੂ ਪਈ ਹੈ ਜੀ, ਕੋਈ ਐ ਨਹੀਂ ਹੈ ਕਿ ਦੁਕਾਨ 'ਤੇ ਥੋੜ੍ਹੀ ਹੈ, ਵਾਧੂ ਪਈ ਹੈ ਘਰੇ। ਬਰਮੋਟ, ਠੀਕ ਹੈ ਨਾ ਜੀ। ਐਡਲ ਪਿਲਸ, ਐਡਲ ਪਿਲਸ, ਬਹੁਤ ਵਧੀਆ ਵਧੀਆ ਪ੍ਰੋਡਕਟ, ਬਹੁਤ ਵਧੀਆ ਵਧੀਆ ਪਏ ਨੇ ਜੀ, ਠੀਕ ਹੈ ਨਾ ਜੀ। ਵਾਧੂ ਘਰੇ ਵੀ ਵਾਧੂ ਪਏ ਨੇ ਜੀ, ਐ ਨਹੀਂ ਹੈ ਜੀ ਕਿ ਇੱਥੇ ਸਾਰੇ ਰੱਖੇ ਨਹੀਂ ਜਾਂਦੇ ਜੀ। ਰਿਕਵਰੀ ਕੈਪਸੂਲ ਬਰਸਲਾ ਕੰਪਨੀ ਦੇ, ਠੀਕ ਹੈ ਨਾ। ਆਹ ਦੇਖੋ ਜੀ ਰਿਕਵਰੀ, ਬਹੁਤ ਵਧੀਆ ਵਧੀਆ ਚੀਜ਼ਾਂ ਪਈਆਂ ਜੀ। ਬਿਮਾਰੀ ਤੋਂ ਕੋਈ ਕਬੂਤਰ ਸੁੱਕ ਰਹੇ ਨੇ, ਆਹ ਦੇਖੋ ਜੀ, ਹਰੀਆਂ ਪਿੱਠਾਂ ਕਰਦੇ ਨੇ। ਆਹ ਵਿਕਰੋਨ ਸਪਰੇ, ਛੋਟੀ ਪੈਕਿੰਗ ਵੀ ਮਿਲ ਜੂਗੀ ਆ, ਵੱਡੀ ਪੈਕਿੰਗ ਵੀ ਮਿਲ ਜੂਗੀ, ਠੀਕ ਹੈ ਨਾ। ਸਾਰਾ ਕੁਛ ਹੀ ਮਿਲ ਜੂਗਾ ਜੀ। ਹੋਰ ਜਿਹਦੇ ਕਬੂਤਰਾਂ ਦੇ ਪੈਰ ਖੜ੍ਹਦੇ ਨੇ, ਠੀਕ ਹੈ ਨਾ, ਪੈਰਾ ਸਟੋਪ, ਇੱਦਾਂ ਦੀ ਬਹੁਤ ਸਮਾਨ ਮਿਲ ਜੂਗਾ ਜੀ। ਕੈਲਸ਼ੀਅਮ, ਲੀਵਰ, ਲੀਵਰ ਟੋਨਿਕ ਕਬੂਤਰਾਂ ਦੀ, ਸਾਰਾ ਹੀ ਕੁਛ ਹੈ, ਠੀਕ ਹੈ ਨਾ। ਰੰਗ ਪੈਂਟ, ਹੋਰ ਠੱਲਾਂ ਠੁੱਲਾਂ, ਇੱਦਾਂ ਇੰਨਾ ਸਮਾਨ ਦਿਖਾ ਵੀ ਨਹੀਂ ਸਕਦੇ। ਨਲਕੀਆਂ, ਨਕਲੀ ਅੰਡੇ ਵਾਧੂ ਪਏ ਨੇ, ਠੀਕ ਹੈ ਨਾ। ਟੋਕਰੀਆਂ ਦੂਜੀਆਂ, ਇਹਨਾਂ 'ਤੇ ਮੈਟ ਪਾਉਣ ਵਾਲੇ, ਇਹ ਤਾਂ ਇਹਦੇ ਨਾਲ ਤਾਂ ਪੂਰਾ ਬੈੱਡ ਭਰਿਆ ਹੋਇਆ ਮੈਟਾਂ ਮੁੱਟਾਂ ਨਾਲ, ਠੀਕ ਹੈ ਨਾ। ਵਾਧੂ ਪਿਆ ਸਮਾਨ ਜੀ।
ਇੰਪੋਰਟਡ ਬੇਬੀ ਫੀਡਰ ਦੂਜੇ ਵੀ ਮਿਲ ਜਾਣਗੇ, ਉਹ ਵੀ ਮਿਲ ਜੂਗਾ, ਉਹ ਵੀ ਘਰੇ ਪਏ ਜੀ, ਠੀਕ ਹੈ ਨਾ। ਇਹ ਬਹੁਤ ਸਮਾਨ ਮੈਂ ਘਰੇ ਤੁਹਾਨੂੰ ਦਿਖਾਇਆ ਨਹੀਂ। ਬਾਕੀ ਹੋਰ ਵੀ ਠੱਲਾਂ ਠੁੱਲਾਂ, ਲੋਕ ਵਾਲੀ ਠੱਲਾਂ, ਦੂਜੀਆਂ ਸਿਲਵਰ ਵਾਲੀ ਠੱਲਾਂ, ਇੰਪੋਰਟਡ ਠੱਲਾਂ ਬਣਾਉਣੀਆਂ ਜੀ, ਉਹ ਵੀ ਬਣਾ ਦਿਆਂਗੇ, ਠੀਕ ਹੈ ਨਾ। ਇਹ ਕੀ ਕੀ ਹੈ ਤੁਹਾਨੂੰ ਦੱਸ, ਇੰਨਾ ਸਮਾਨ ਹੁੰਦਾ ਕਬੂਤਰਾਂ ਦਾ ਜਿਹੜਾ ਤੁਹਾਨੂੰ ਦੱਸਿਆ ਵੀ ਨਹੀਂ ਜਾ ਸਕਦਾ ਜੀ। ਇੱਦਾਂ ਦੇ ਕੱਪ ਕੁੱਪ ਜੇ ਜਿਹੜੇ ਬੰਦੇ ਨੇ ਲੈਣੇ, ਇੱਕ ਵਾਰੀ ਤੁਸੀਂ ਫੋਟੋ ਪਾ ਦਿਓ, ਜਿੱਦਾਂ ਦਾ ਤੁਹਾਨੂੰ ਸਮਾਨ ਚਾਹੀਦਾ ਮਿਲ ਜੂਗਾ। ਆਹ ਕਬੂਤਰ ਬੈਠਣ ਵਾਲੇ, ਕਿਉਂਕਿ ਸਮਾਨ ਇੱਦਾਂ ਹੀ ਬਹੁਤ ਪਿਆ ਜੀ, ਠੀਕ ਹੈ ਨਾ। ਗੋਲ ਪਿੰਜਰੇ, ਜੋਟਾਂ ਹਲੇ ਖਤਮ ਹੈ, ਜੋਟਾਂ ਤਿਆਰ ਹੋ ਜਾਣਗੀਆਂ। ਨੈੱਟ ਜਾਲ, ਲੱਕੜ ਵਾਲੀ ਛਤਰੀਆਂ, ਲੋਹੇ ਵਾਲੀ ਛਤਰੀਆਂ, ਪੈਪ, ਹੋਰ ਕੰਧ 'ਚ ਟੰਗਣ ਵਾਲੇ, ਟੋਕਰੀਆਂ ਵਾਲੇ ਸਟੈਂਡ, ਵਾਧੂ ਸਮਾਨ ਹੈ ਜੀ, ਠੀਕ ਹੈ ਨਾ ਭਰਾਓ, ਬਹੁਤ ਵਾਧੂ ਸਮਾਨ ਹੈ। ਸਾਰੇ ਸਾਰੇ ਸਪਲੀਮੈਂਟ, ਸਾਰੀ ਦਵਾਈਆਂ ਬੂਟੀਆਂ, ਕਬੂਤਰ ਬਿਮਾਰ ਹੈ ਜੂਨਾਂ ਦੀਆਂ, ਕੀੜਿਆਂ ਦੀਆਂ, ਸਾਰਾ ਕੁਛ, ਠੀਕ ਹੈ ਨਾ। ਇੱਕ ਜਗ੍ਹਾ ਸਮਾਨ ਰੱਖਿਆ ਨਹੀਂ ਜਾਂਦਾ, ਐਂ ਨਾ ਸੋਚੋ ਕਿ ਇੱਥੇ ਘੱਟ ਹੈ, ਘਰੇ ਵਾਧੂ ਪਿਆ, ਠੀਕ ਹੈ ਨਾ ਜੀ। ਬਹੁਤ ਸਮਾਨ ਪਿਆ ਜੀ। ਟੋਕਰੀਆਂ ਤੁਸੀਂ ਜਿੱਦਾਂ ਮਰਜ਼ੀ ਦੀ ਲੈ ਸਕਦੇ ਹੋ, ਵੀਹ ਰੁਪਏ ਤੋਂ ਸਟਾਰਟਿੰਗ ਹੈ। ਆਹ ਦੇਖੋ ਟੋਕਰੀਆਂ, ਦੇਖੋ ਟੋਕਰੀਆਂ ਆਂਡਿਆਂ ਵਾਸਤੇ ਵੱਡੀਆਂ ਪਈਆਂ, ਵਾਧੂ ਪਿਆ, ਠੀਕ ਹੈ ਨਾ ਜੀ। ਲੱਕੜੀ ਦੇ ਲੱਕੜੀ ਦੇ ਲੈ ਲਓ, ਲੋਹੇ ਦਾ ਲੈ ਕਾ, ਪਲਾਸਟਿਕ ਦਾ, ਸਾਰੇ ਸਮਾਨ, ਘੁੰਗਰੂ ਘਾਂਗਰੂ ਸਭ ਕੁਛ ਮਿਲ ਜੂਗਾ ਜੀ। ਤੁਸੀਂ ਕੱਪੜਾ ਬਣਵਾਉਣਾ, ਕੱਪੜਾ ਵੀ ਬਣਵਾ ਸਕਦੇ ਹੋ। ਡੱਬੀਆਂ ਵਾਲੇ ਕੱਪੜੇ ਹਲੇ ਖਤਮ ਹੈ, ਉਹ ਵੀ ਇੱਕ ਅੱਧੇ ਦਿਨ 'ਚ ਆ ਜਾਣਗੇ, ਅੱਜ ਕੱਲ੍ਹ 'ਚ ਆ ਜਾਣਗੇ ਜੀ। ਬਾਕੀ ਮੇ ਨਾਮ ਹੈ ਮੇਰਾ ਲੱਖੀ ਜੀ, ਸ਼ਾਮਪੁਰ ਪਿੰਡ ਹੈ ਮੇਰਾ, ਮੋਹਾਲੀ ਜ਼ਿਲ੍ਹੇ 'ਚ। ਨੰਬਰ ਆਪਣਾ ਜੀ ਸਕਰੀਨ 'ਤੇ ਤੁਸੀਂ ਨੀਚੇ ਮੈਂ ਪਾ ਦੂੰਗਾ, ਤੁਸੀਂ ਫੋਨ ਕਰ ਸਕਦੇ ਹੋ। ਛੋਟਾ ਮੋਟਾ ਸਮਾਨ ਆਲ ਇੰਡੀਆ ਡਿਲੀਵਰੀ ਕਰ ਦਿਆਂਗੇ, ਠੀਕ ਹੈ ਨਾ। ਬਹੁਤ ਟਾਈਮ ਬਾਅਦ ਵੀਡੀਓ ਪਾਉਣ ਲੱਗੇ YouTube ਤੋਂ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ ਜੀ। ਸਮਾਨ ਵਾਧੂ ਹੁੰਦਾ ਜੀ। ਬਾਕੀ ਧੰਨਵਾਦ ਸਾਰੇ ਵੀਰਾਂ ਦਾ ਜੀ।